ਦੇਸ਼ ਅੰਦਰ ਲੋਕ ਸਭਾ ਚੋਣਾਂ ਕਿਸੇ ਵੇਲੇ ਵੀ ਐਲਾਨ ਹੋ ਸਕਦਾ, ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਆ। ਬੀਤੇ ਦਿਨੀ ਅਸੀਂ aam aadmi party ਦੇ ਉਹਨਾਂ ਸੰਭਾਵੀ ਉਮੀਦਵਾਰਾਂ ਦਾ ਜ਼ਿਕਰ ਕੀਤਾ ਸੀ ਕਿ ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਹੋ ਸਕਦਾ, ਕਿਉਂਕਿ aam aadmi party ਵੀ ਲੋਕ ਸਭਾ ਚੋਣਾਂ ਦੇ ਵਿੱਚ ਕਈ ਐਮਐਲਏ ਤੇ ਕਈ ਮੰਤਰੀਆਂ ਨੂੰ ਚੋਣ ਮੈਦਾਨ ਵਿੱਚ ਉਤਾਰਨ ਵਾਸਤੇ ਉਤਾਵਲੀ ਆ, ਕਿਉਂਕਿ ਸੂਬੇ ਦੇ ਮੁੱਖ ਮੰਤਰੀ bhagwant mann ਕਹਿ ਚੁੱਕੇ ਨੇ ਕਿ ਅਸੀਂ ਇਸ ਵਾਰ ਪੰਜਾਬ 13-0 ਦੇ ਨਾਲ ਜਿੱਤਣਾ, ਮਤਲਬ 13 ਦੀਆਂ 13 ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੰਜਾਬ ਦੀ ਜਨਤਾ ਪਾਏਗੀ। ਤੇ ਅੱਜ ਅਸੀਂ ਗੱਲ ਕਰਾਂਗੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦੇ 13 ਸੀਟਾਂ ਤੇ ਸੰਭਾਵੀ ਉਮੀਦਵਾਰ ਕਿਹੜੇ-ਕਿਹੜੇ ਹੋ ਸਕਦੇ ਨੇ, ਕਿਉਂਕਿ ਬਹੁਤ ਜਾਣਦੇ ਇਹਦੇ 'ਚ ਸਾਬਕਾ ਸੀਐਮ, ਸਾਬਕਾ ਡਿਪਟੀ ਸੀਐਮ, ਸਾਬਕਾ ਮੰਤਰੀ, ਮੌਜੂਦਾ ਵਿਧਾਇਕ, ਕਾਂਗਰਸ ਪਾਰਟੀ ਦੇ ਲੀਡਰਾਂ ਦੀਆਂ ਘਰਵਾਲੀਆਂ ਜਾਂ ਧੀਆਂ ਵੀ ਉਮੀਦਵਾਰ ਬਣਨ ਦੀ ਜਿਹੜੀ ਲੱਗੀ ਦੌੜ ਆ ਉਹਦੇ 'ਚ ਉਹਨਾਂ ਨੇ ਆਪਣੇ ਨਾਮ ਦਰਜ ਕਰਵਾ ਲਏ ਨੇ ਕਿ ਜੇ ਹਾਈ ਕਮਾਂਡ ਦੀ ਚੱਲੀ ਤੇ ਜੇ ਸਾਡਾ ਜ਼ੋਰ ਲੱਗਾ ਤੇ ਫਿਰ ਅਸੀਂ ਵੀ ਉਮੀਦਵਾਰ ਬਣ ਸਕਦੇ। ਇਸ ਉਮੀਦ ਨਾਲ, ਇਸ ਚਾਹਤ ਦੇ ਨਾਲ ਕਈਆਂ ਨੇ ਆਪਣੀਆਂ ਘਰਵਾਲੀਆਂ ਵੀ ਚੋਣ ਮੈਦਾਨ ਦੇ ਵਿੱਚ ਉਤਾਰਨ ਵਾਸਤੇ ਉਤਾਵਲੇ ਹੋ ਗਏ ਨੇ। ਕਈਆਂ ਦਾ ਇਹ ਕਿ ਜੇ ਖੁਦ ਨੂੰ ਨਾ ਮਿਲੀ ਤੇ ਜਵਾਈ ਨੂੰ ਮਿਲ ਜੂਗੀ, ਜਵਾਈ ਨੂੰ ਨਹੀਂ ਮਿਲੂਗੀ ਤੇ ਧੀ ਨੂੰ ਮਿਲ ਜਾਏਗੀ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਹੱਦੀ ਸੀਟ ਗੁਰਦਾਸਪੁਰ ਤੋਂ, ਜਿੱਥੇ ਭਾਰਤੀ ਜਨਤਾ ਪਾਰਟੀ ਨੇ ਇੱਕ ਹੀਰੋ ਮੈਦਾਨ ਵਿੱਚ ਉਤਾਰਿਆ ਸੀ 2019 ਦੇ ਵਿੱਚ। ਸੰਨੀ ਦਿਓਲ ਸਿਰਫ ਚੋਣ ਪ੍ਰਚਾਰ ਵਾਲੇ ਦਿਨਾਂ 'ਚ ਦਿਖੇ, ਉਸ ਤੋਂ ਬਾਅਦ ਉਹਨਾਂ ਨੇ ਕਦੀ ਗੁਰਦਾਸਪੁਰ ਦਾ ਮੂੰਹ ਨਹੀਂ ਦੇਖਿਆ ਤੇ ਨਾ ਹੀ ਗੁਰਦਾਸਪੁਰੀਆਂ ਨੇ ਸੰਨੀ ਦਿਓਲ ਦਾ ਮੂੰਹ ਦੇਖਿਆ। ਤੇ ਇਸ ਵਾਰ ਉੱਥੋਂ ਕਾਂਗਰਸ ਪਾਰਟੀ ਦੇ ਜਿਹੜੇ ਦਾਅਵੇਦਾਰ, ਉਹਨਾਂ ਦਾਅਵੇਦਾਰਾਂ ਦੇ ਵਿੱਚ ਜਿਹੜੇ ਲੱਗੀ ਆ ਦੌੜ ਕਿ ਉਮੀਦਵਾਰ ਬਣਾਇਆ ਜਾ ਸਕਦਾ, ਉਹਦੇ ਵਿੱਚ ਸਾਬਕਾ ਵਿਧਾਇਕ ਅਮਿਤ ਵਿਜ ਵੀ ਲੱਗੇ ਨੇ ਕਿ ਗੁਰਦਾਸਪੁਰ ਇੱਕ ਹਿੰਦੂ ਸੀਟ ਦੇ ਤੌਰ ਤੇ ਦੇਖਿਆ ਜਾ ਰਿਹਾ ਤੇ ਅਮਿਤ ਵਿਜ ਦਾ ਵੀ ਨਾਮ ਚਰਚਾ ਦੇ ਵਿੱਚ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਣੀ ਤੇ ਉਹਨਾਂ ਦੇ ਲੜਕੇ ਰਵੀ ਨੰਦਨ ਸਿੰਘ ਬਾਜਵਾ, ਉਹ ਵੀ ਮੈਦਾਨ ਦੇ ਵਿੱਚ ਨੇ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ ਲੱਗਦਾ ਕਿ ਅਗਰ ਉਹਨਾਂ ਨੂੰ ਨਾ ਮਿਲੀ ਫਿਰ ਰਵੀ ਨੰਦਨ ਸਿੰਘ ਬਾਜਵਾ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਧਰਮ ਪਤਨੀ ਚਰਨਜੀਤ ਕੌਰ ਬਾਜਵਾ ਜਿਹੜੇ ਐਮਐਲਏ ਰਹਿ ਚੁੱਕੇ ਨੇ ਇੱਕ ਵਾਰ ਕਾਦੀਆਂ ਤੋਂ, ਉਹ ਵੀ ਦੌੜ ਦੇ ਵਿੱਚ ਆ। ਇਸ ਤੋਂ ਇਲਾਵਾ ਗੁਰਦਾਸਪੁਰ ਤੋਂ ਦੂਜੀ ਵਾਰ ਐਮਐਲਏ ਬਣੇ ਬਰਿੰਦਰਮੀਤ ਸਿੰਘ ਪਾੜਾ। ਅਗਰ ਨੌਜਵਾਨ ਕਿਸੇ ਚਿਹਰੇ ਨੂੰ ਦਿੱਤੀ ਤੇ ਉਹਦੇ 'ਚ ਬਰਿੰਦਰਮੀਤ ਸਿੰਘ ਪਾੜਾ ਜਾਂ ਅਮਿਤ ਵਿਜ ਦਾ ਨਾਮ ਹੋ ਸਕਦਾ। ਇਸੇ ਤਰ੍ਹਾਂ ਅਗਰ ਕਾਂਗਰਸ ਨੇ ਹੈਵੀ ਵੇਟ ਮੈਦਾਨ ਵਿੱਚ ਉਤਾਰਿਆ ਗੁਰਦਾਸਪੁਰ ਤੋਂ ਤੇ ਫਿਰ ਮੌਜੂਦਾ ਐਮਐਲਏ ਤੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਇਸ ਟਾਈਮ ਡੇਰਾ ਬਾਬੇ ਨਾਨਕ ਤੋਂ ਵਿਧਾਇਕ ਨੇ, ਉਹਨਾਂ ਨੂੰ ਵੀ ਮੈਦਾਨ 'ਚ ਉਤਾਰਿਆ ਜਾ ਸਕਦਾ।
ਚਰਚਾ ਇਹ ਹੈ ਕਿ ਅਗਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਮਿਲ ਗਈ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਏਗੀ, ਚਾਅ ਹੋਏਗਾ ਕਿ ਉਹ ਪੰਜਾਬ ਦੀ ਸਿਆਸਤ ਚੋਂ ਨਿਕਲ ਕੇ ਸੈਂਟਰ ਦੀ ਸਿਆਸਤ ਦੇ ਵਿੱਚ ਜਾਣਗੇ। ਇਸ ਕਰਕੇ ਇਸ ਚਰਚਾ ਇਹ ਵੀ ਹੈ, ਨਹੀਂ ਤੇ ਇਸ ਹਲਕੇ ਦੇ ਵਿੱਚ ਜਿਹੜੇ ਨੇ ਖਾਸ ਕਰਕੇ ਗੁਰਦਾਸਪੁਰ, ਉਹਦੇ 'ਚ ਬਾਜਵਿਆਂ ਦੀ ਤੇ ਰੰਧਾਵਿਆਂ ਦੀ ਆਪਸ ਦੇ ਵਿੱਚ ਘੱਟ ਹੀ ਬਣਦੀ ਆ ਸਿਆਸਤ ਦੇ ਅਖਾੜੇ ਦੇ ਵਿੱਚ। ਗੱਲ ਕਰਾਂਗੇ ਹੁਣ ਇੱਕ ਹੋਰ ਅਸੀਂ ਸਰਹੱਦੀ ਸੀਟ ਅੰਮ੍ਰਿਤਸਰ ਦੀ। ਅੰਮ੍ਰਿਤਸਰ ਤੋਂ ਇਸ ਟਾਈਮ ਕਾਂਗਰਸ ਪਾਰਟੀ ਦੇ ਮੌਜੂਦਾ ਐਮਪੀ ਨੇ ਗੁਰਜੀਤ ਸਿੰਘ ਔਜਲਾ। ਪਹਿਲਾਂ ਬਾਈ ਇਲੈਕਸ਼ਨ 'ਚ ਜਿੱਤੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਛੱਡੀ, ਉਸ ਤੋਂ ਬਾਅਦ ਉਹ 2019 ਦੇ ਵਿੱਚ ਜਿੱਤ ਜਾਂਦੇ ਨੇ। ਪਿੱਛੇ ਜਿਹੇ ਰੌਲਾ ਵੀ ਪੈ ਗਿਆ, ਕੁਝ ਰੌਲੇ ਦੇ ਪਿੱਛੇ ਸਾਜ਼ਿਸ਼ ਵੀ ਦੱਸੀ ਜਾ ਰਹੀ ਹੈ ਕਿ ਗੁਰਜੀਤ ਸਿੰਘ ਔਜਲਾ ਦਾ ਨਾਮ ਕੱਟਿਆ ਜਾਵੇ ਤੇ ਲੋਕਾਂ ਨੇ ਓਪੀ ਸੋਨੀ ਦੇ ਹੱਕ ਵਿੱਚ ਨਾਅਰੇ ਛੱਡ ਦਿੱਤੇ ਕਿ ਅੰਮ੍ਰਿਤਸਰ ਤੋਂ ਵੀ ਕਾਫੀ ਲੰਮੇ ਸਮੇਂ ਤੋਂ ਕਿਸੇ ਹਿੰਦੂ ਉਮੀਦਵਾਰ ਨੂੰ ਸੀਟ ਨਹੀਂ ਦਿੱਤੀ ਗਈ। ਹਾਲਾਂਕਿ ਓਪੀ ਸੋਨੀ ਖੁਦ ਇੱਕ ਵਾਰ ਲੜੇ ਸੀ ਤੇ ਨਵਜੋਤ ਸਿੰਘ ਸਿੱਧੂ ਜਦੋਂ ਭਾਰਤੀ ਜਨਤਾ ਪਾਰਟੀ ਦੇ ਤੌਰ ਤੇ ਉਮੀਦਵਾਰ ਸੀ ਤੇ ਨਵਜੋਤ ਸਿੰਘ ਸਿੱਧੂ ਦੇ ਹੱਥੋਂ ਹਾਰ ਗਏ ਤੇ ਹੁਣ ਫਿਰ ਓਮ ਪ੍ਰਕਾਸ਼ ਸੋਨੀ ਹੋਣਾਂ ਨੇ ਆਪਣੇ ਹੱਕ ਵਿੱਚ ਰੌਲਾ ਪਵਾ ਲਿਆ। ਪਿੱਛੇ ਕਈ ਹੋਰ ਵੀ ਸਾਜ਼ਿਸ਼ ਦੱਸੀ ਜਾ ਰਹੀ ਹੈ ਕਿ ਰੌਲੇ ਦੇ ਵਿੱਚ ਇੱਕ ਪਾਸੇ ਗੁਰਜੀਤ ਸਿੰਘ ਔਜਲਾ ਦੇ ਸਮਰਥਕ, ਦੂਜੇ ਪਾਸੇ ਓਮ ਪ੍ਰਕਾਸ਼ ਸੋਨੀ ਦੇ ਜਿਹੜੇ ਡਿਪਟੀ ਸੀਐਮ ਰਹਿ ਚੁੱਕੇ ਨੇ, ਜਿਹੜੇ ਇਸ ਟਾਈਮ ਭ੍ਰਿਸ਼ਟਾਚਾਰ ਦੇ ਕੇਸਾਂ ਦਾ ਵੀ ਸਾਹਮਣਾ ਕਰ ਰਹੇ ਨੇ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਰੌਲਾ ਪੈ ਜੇ ਤੇ ਇਸ ਰੌਲੇ ਦੇ ਵਿੱਚ ਜਿਹੜੇ ਦੋ ਨਾਮ ਸਾਹਮਣੇ ਉੱਭਰ ਕੇ ਆ ਰਹੇ ਨੇ, ਉਹਦੇ 'ਚ ਇੱਕ ਨੇ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਦਾ ਭਤੀਜਾ ਦਲਰਾਜ ਸਿੰਘ ਸਰਕਾਰੀਆ, ਜਿਹੜੇ ਅੰਮ੍ਰਿਤਸਰ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਹੈ, ਉਹਨਾਂ ਦਾ ਹੈ ਕਿ ਉਹਨਾਂ ਨੂੰ ਵੀ ਉਹ ਵੀ ਮੈਦਾਨ ਦੇ ਵਿੱਚ ਉਤਰਨਾ ਚਾਹੁੰਦੇ ਨੇ। ਇਸ ਤੋਂ ਇਲਾਵਾ ਅਜਨਾਲਾ ਤੋਂ ਜਿਹੜੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਹਰਪ੍ਰਤਾਪ ਸਿੰਘ ਅਜਨਾਲਾ, ਉਹ ਵੀ ਮੈਦਾਨ ਦੇ ਵਿੱਚ ਨੇ, ਉਹ ਵੀ ਭੱਜ ਦੌੜ ਕਰ ਰਹੇ ਨੇ। ਬਹੁਤੇ ਜਿਹੜੇ ਲੀਡਰ ਨੇ ਜਾਂ ਤੇ ਚਾਹੁੰਦੇ ਨੇ ਕਿ ਉਹਨਾਂ ਨੂੰ ਸੀਟ ਦਿੱਤੀ ਜਾਵੇ, ਜੇ ਉਹਨਾਂ ਨੂੰ ਤੇ ਗਾਂਹ ਕੋਈ ਭਤੀਜੇ ਵਾਸਤੇ ਮੰਗ ਰਿਹਾ ਤੇ ਕੋਈ ਆਪਣੇ ਮੁੰਡੇ ਵਾਸਤੇ ਮੰਗ ਰਿਹਾ। ਇਸੇ ਤਰ੍ਹਾਂ ਇੱਕ ਹੋਰ ਪੰਥਕ ਸੀਟ ਖਡੂਰ ਸਾਹਿਬ ਦੀ ਗੱਲ ਕੀਤੀ ਕਰਾਂਗੇ। ਖਡੂਰ ਸਾਹਿਬ ਤੋਂ ਮੌਜੂਦਾ ਲੋਕ ਸਭਾ ਮੈਂਬਰ ਨੇ ਜਸਬੀਰ ਸਿੰਘ ਡਿੰਪਾ, ਜਿੱਥੇ ਜਸਬੀਰ ਸਿੰਘ ਡਿੰਪਾ ਦੀ ਟਿਕਟ, ਕਿਉਂਕਿ ਉਹ ਸਿਟਿੰਗ ਐਮਪੀ ਹੈ, ਕਿਸੇ ਸਿਟਿੰਗ ਐਮਪੀ ਦੀ ਟਿਕਟ ਕੱਟਣ ਦੇ ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਨੇ। ਕਿ ਨਾਲ ਦੀ ਨਾਲ ਇੱਥੋਂ ਜਿਹੜੇ ਹੋਰ ਜਿਹੜੇ ਭੱਜ ਦੌੜ ਕਰ ਰਹੇ ਨੇ, ਉਹਨਾਂ ਦੇ ਵਿੱਚ ਰਾਣਾ ਗੁਰਜੀਤ ਸਿੰਘ ਵੀ ਭੱਜ ਦੌੜ ਕਰ ਰਹੇ ਨੇ। ਜੇ ਰਾਣਾ ਗੁਰਜੀਤ ਸਿੰਘ ਨੂੰ ਟਿਕਟ ਨਾ ਮਿਲੀ ਤੇ ਉਹਨਾਂ ਦਾ ਲੜਕਾ ਜਿਹੜਾ ਇੰਦਰ ਪ੍ਰਤਾਪ ਸਿੰਘ ਰਾਣਾ, ਉਹ ਵੀ ਚੋਣ ਲੜ ਸਕਦੇ, ਜਿਵੇਂ ਉਹਨਾਂ ਨੇ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਤੌਰ ਤੇ ਜਿਹੜੀ ਆ ਚੋਣ ਜਿੱਤੀ ਸੀ। ਇਸ ਤੋਂ ਇਲਾਵਾ ਜਿਹੜੇ ਸੁਖਪਾਲ ਸਿੰਘ ਖਹਿਰਾ ਦੀ ਇੱਛਾ ਕਿ ਇੱਕ ਪੰਥਕ ਹਲਕਾ ਤੇ ਇਸ ਪੰਥਕ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਹੋਣੀਂ ਵੀ ਕਿਸਮਤ ਅਜਮਾ ਸਕਦੇ ਨੇ, ਭੱਜ ਦੌੜ ਕਰ ਰਹੇ ਨੇ। ਸੁਖਪਾਲ ਸਿੰਘ ਖਹਿਰਾ ਵੈਸੇ ਤਾਂ ਦੁਆਬੇ ਦੇ ਵਿੱਚ ਆ ਕੇ ਸੈਟਲ ਹੋ ਗਏ, ਲੇਕਿਨ ਜੱਦੀ ਜਿਹੜੇ ਨੇ ਉਹ ਮਝੈਲ ਨੇ। ਉਹਨਾਂ ਦਾ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਪਿੰਡ ਪੈਂਦਾ ਨਾਗੋਕੇ। ਨਾਗੋਕਿਆਂ ਦੇ ਨਾਲ ਹੀ ਸੰਬੰਧ ਰੱਖਦਾ ਹੈ ਖਹਿਰਾ ਪਰਿਵਾਰ, ਕਿਉਂਕਿ ਉਹਨਾਂ ਦੇ ਜਿਹੜੇ ਪਿਤਾ ਨੇ ਸੁਖਜਿੰਦਰ ਸਿੰਘ ਖਹਿਰਾ, ਉਹ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਰੈਂਕ ਤੋਂ ਰਿਟਾਇਰ ਹੋ ਕੇ ਬਾਅਦ ਚ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਆ ਗਏ ਸੀ ਤੇ ਫਿਰ ਦੁਆਬੇ 'ਚ ਹੀ ਸੈਟਲ ਹੋ ਗਏ ਸੀ। ਤੇ ਉੱਥੇ ਹੁਣ ਸੁਖਪਾਲ ਸਿੰਘ ਖਹਿਰਾ ਹੋਣਾਂ ਵੀ ਖਡੂਰ ਸਾਹਿਬ ਤੋਂ ਚੋਣ ਲੜਨ ਦੀ ਇੱਛਾ ਰੱਖ ਰਹੇ ਨੇ। ਗੱਲ ਕਰਾਂਗੇ ਹੁਣ ਫਰੀਦਕੋਟ ਦੀ। ਫਰੀਦਕੋਟ ਤੋਂ ਵੀ ਇਸ ਟਾਈਮ ਕਾਂਗਰਸ ਪਾਰਟੀ ਦੇ ਹੀ ਐਮਪੀ ਨੇ ਮੁਹੰਮਦ ਸਦੀਕ, ਲੇਕਿਨ ਇਸ ਵਾਰ ਦੱਸਿਆ ਜਾ ਰਿਹਾ ਕਿ ਮੁਹੰਮਦ ਸਦੀਕ ਦੀ ਸੀਟ ਕੱਟਣ ਦੇ ਚਾਂਸ ਨੇ, ਉਹਨਾਂ ਦੀ ਸੀਟ ਕੱਟੀ ਜਾ ਸਕਦੀ ਹੈ। ਤੇ ਮੁਹੰਮਦ ਸਦੀਕ ਜ਼ੋਰ ਲਾ ਰਹੇ ਨੇ ਕਿ ਉਹਨਾਂ ਦੇ ਜਵਾਈ ਜਾਂ ਧੀ ਨੂੰ ਟਿਕਟ ਦਿੱਤੀ ਜਾਵੇ, ਜੇ ਉਹਨਾਂ ਨੂੰ ਨਹੀਂ ਦੇਣੀ ਤੇ ਉਹਨਾਂ ਦੇ ਜਵਾਈ ਜਾਂ ਧੀ ਨੂੰ ਦਿੱਤੀ ਜਾਵੇ। ਜਵਾਈ ਉਹਨਾਂ ਦੇ ਜਿਹੜੇ ਸੂਰਜ ਭਾਰਦਵਾਜ ਆ, ਪਹਿਲਾਂ ਹੀ ਚਰਚਾ ਦੇ ਵਿੱਚ ਰਹਿੰਦੇ ਹੈਗੇ ਨੇ, ਵਿਵਾਦਾਂ ਦੇ ਨਾਲ ਵੀ ਉਹਨਾਂ ਦਾ ਪਿੱਛੇ ਜਿਹੇ ਨਾਮ ਜੁੜਿਆ ਸੀ, ਉਹਨਾਂ ਵਾਸਤੇ ਵੀ ਟਿਕਟ ਮੰਗ ਰਹੇ। ਜੇ ਜਵਾਈ ਨੂੰ ਨਾ ਮਿਲੀ ਤੇ ਉਹਨਾਂ ਦੀ ਧੀ ਆ ਜੁਮੈਦ ਅਖਤਰ, ਜੁਮੈਦ ਅਖਤਰ ਵੀ ਲਾਈਨ ਦੇ ਵਿੱਚ ਲੱਗ ਚੁੱਕੇ ਨੇ, ਮੁਹੰਮਦ ਸਦੀਕ ਹੋਣੀਂ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਇਲਾਵਾ ਕਿਉਂਕਿ ਫਰੀਦਕੋਟ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਰਹਿ ਚੁੱਕੇ ਨੇ ਗੁਰਦਰਸ਼ਨ ਕੌਰ, ਗੁਰਦਰਸ਼ਨ ਕੌਰ ਹੋਣੀਂ ਵੀ ਆਪਣੇ ਲੜਕੇ ਪਰਮਿੰਦਰ ਸਿੰਘ ਡਿੰਪਲ ਵਾਸਤੇ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਫਰੀਦਕੋਟ ਅਜਿਹੀ ਸੀਟ ਹੈ ਜਿੱਥੇ ਸਭ ਤੋਂ ਵੱਧ ਅਗਰ ਮਜ਼੍ਹਬੀ ਸਿੱਖ ਭਾਈਚਾਰਾ ਵੱਸਦਾ ਤੇ ਉਹ ਇਸ ਹਲਕੇ ਤੇ ਵੱਸਦਾ। ਹਾਲਾਂਕਿ ਜੰਡਿਆਲਾ ਗੁਰੂ ਤੋਂ ਜਿਹੜੇ ਵਿਧਾਇਕ ਰਹਿ ਚੁੱਕੇ ਨੇ ਡੈਨੀ ਬੰਡਾਲਾ, ਉਹ ਵੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਡੈਨੀ ਬੰਡਾਲਾ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਸਨ 2009 ਦੇ ਵਿੱਚ, ਉਦੋਂ ਜਨਰਲ ਸੈਕਟਰੀ ਸਨ ਜਦੋਂ ਡੈਨੀ ਬੰਡਾਲਾ, ਉਦੋਂ ਕਾਂਗਰਸ ਪਾਰਟੀ ਨੇ ਤਿੰਨ ਉਮੀਦਵਾਰਾਂ ਨੂੰ, ਨੌਜਵਾਨਾਂ ਨੂੰ ਟਿਕਟ ਦਿੱਤੀ ਸੀ। ਰਵਨੀਤ ਸਿੰਘ ਬਿੱਟੂ ਨੂੰ ਅਨੰਦਪੁਰ ਸਾਹਿਬ ਤੋਂ ਦਿੱਤੀ ਸੀ, ਵਿਜੇਂਦਰ ਸਿੰਗਲਾ ਨੂੰ ਦਿੱਤੀ ਸੀ ਸੰਗਰੂਰ ਤੋਂ। ਜਿਹੜੇ ਰਵਨੀਤ ਸਿੰਘ ਬਿੱਟੂ ਜਿੱਤ ਗਏ ਸੀ ਅਨੰਦਪੁਰ ਸਾਹਿਬ ਤੋਂ, ਵਿਜੇਂਦਰ ਸਿੰਗਲਾ ਸੰਗਰੂਰ ਤੋਂ ਜਿੱਤ ਗਏ ਸੀ, ਲੇਕਿਨ ਉਦੋਂ ਡੈਨੀ ਬੰਡਾਲਾ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਸਨ, ਉਹ ਫਰੀਦਕੋਟ ਤੋਂ ਲੜੇ ਸੀ ਤੇ ਬਹੁਤ ਘੱਟ ਵੋਟਾਂ ਦੇ ਨਾਲ ਹਾਰ ਗਏ ਸੀ। ਇੱਕ ਵਾਰ ਫਿਰ ਉਹ ਉਸ ਸੀਟ ਤੋਂ ਕਿਸਮਤ ਅਜਮਾਉਣਾ ਚਾਹੁੰਦੇ ਨੇ। ਗੱਲ ਕਰਾਂਗੇ ਬਠਿੰਡਾ, ਜਿਹੜਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ। ਬਠਿੰਡਾ ਤੋਂ ਇਸ ਵਾਰ ਕਾਂਗਰਸ ਪਾਰਟੀ, ਕਿਉਂਕਿ ਪਿਛਲੀ ਵਾਰ ਜਿਹੜੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਲੜੇ ਸੀ, ਮਸਾਂ 25,000 ਦੇ ਆਸ-ਪਾਸ ਵੋਟਾਂ ਨਾਲ ਹਾਰ ਗਏ ਸੀ। ਇਸ ਵਾਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਵੀ ਕਾਫੀ ਸਰਗਰਮੀ ਦਿਖਾ ਰਹੇ ਨੇ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵੀ ਹੈ ਕਿ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਇਸ ਕਰਕੇ ਬਠਿੰਡਾ ਤੋਂ ਅੰਮ੍ਰਿਤਾ ਵੜਿੰਗ ਤਿਆਰੀ ਕਰਕੇ ਬੈਠੇ ਨੇ। ਨਾਲ ਦੀ ਨਾਲ ਜਿਹੜੇ ਸਰਦੂਲਗੜ੍ਹ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਅਜੀਤ ਇੰਦਰ ਸਿੰਘ ਮੋਫਰ, ਉਹਨਾਂ ਦਾ ਨਾਮ ਵੀ ਚੱਲ ਰਿਹਾ। ਖਾਸ ਕਰਕੇ ਬਠਿੰਡਾ ਤੋਂ ਦੋ ਨਾਮ ਹਾਲੇ ਤੱਕ ਹੁਣ ਤੱਕ ਸਾਹਮਣੇ ਆਏ ਨੇ, ਇੱਕ ਅੰਮ੍ਰਿਤਾ ਵੜਿੰਗ ਔਰ ਦੂਜਾ ਅਜੀਤ ਇੰਦਰ ਸਿੰਘ ਮੋਫਰ। ਇਸੇ ਤਰ੍ਹਾਂ ਗੱਲ ਕੀਤੀ ਜਾਊਗੀ ਸੰਗਰੂਰ ਦੀ। ਸੰਗਰੂਰ ਲੋਕ ਸਭਾ ਸੀਟ ਜਿਹੜੀ aam aadmi party ਕਹਿੰਦੇ ਨੇ ਕਿ ਸਾਡੀ ਸਿਆਸਤ ਦੀ ਰਾਜਧਾਨੀ ਹੈ, ਜਿੱਥੋਂ aam aadmi party ਦਾ ਬੂਟਾ ਲੱਗਾ। 2014 ਦੇ ਵਿੱਚ bhagwant mann ਸਾਹਿਬ ਜਿੱਤਦੇ, ਫਿਰ 19 'ਚ ਜਿੱਤਦੇ ਨੇ, ਜਦੋਂ ਮੁੱਖ ਮੰਤਰੀ ਬਣਦੇ ਨੇ, ਬਾਈ ਇਲੈਕਸ਼ਨ ਹੁੰਦੀ ਆ ਤੇ ਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤ ਜਾਂਦੇ ਨੇ ਤੇ aam aadmi party ਨੂੰ ਬਹੁਤ ਵੱਡਾ ਝਟਕਾ ਲੱਗਦਾ। ਇਸ ਸੀਟ ਤੋਂ, ਸੰਗਰੂਰ ਤੋਂ ਜਿਹੜੇ ਨੇ ਸਾਬਕਾ ਐਮਪੀ, ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ ਵੀ ਫਿਰ ਇੱਕ ਵਾਰ ਫਿਰ ਲੋਕ ਸਭਾ ਉਮੀਦਵਾਰ ਬਣਨ ਦੀ ਦੌੜ ਵਿੱਚ ਲੱਗ ਚੁੱਕੇ ਨੇ। ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਵੀ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀ ਇੱਛਾ ਕਿ ਜੇ ਖਡੂਰ ਸਾਹਿਬ ਤੋਂ ਨਾ ਸੀਟ ਮਿਲੀ ਤੇ ਫਿਰ ਸੰਗਰੂਰ ਤੋਂ ਉਹ ਹੱਥ ਪੈਰ ਮਾਰੇ ਨੇ, ਕਿਉਂਕਿ ਉਹ ਇੱਕ ਸੀਐਮ ਦੀ ਜ਼ਿਲ੍ਹੇ ਦੀ ਸੀਟ ਆ ਤੇ ਸਿੱਧਾ ਟੱਕਰ ਜਿਹੜੇ ਨੇ ਉਹ ਲੈਣਾ ਚਾਹੁੰਦੇ ਨੇ ਸਰਕਾਰ ਦੇ ਨਾਲ। ਹਾਲਾਂਕਿ ਉੱਥੇ ਸਿਮਰਨਜੀਤ ਸਿੰਘ ਮਾਨ ਲਾਜ਼ਮੀ ਤੌਰ ਤੇ ਲੜਨਗੇ। ਪੰਥਕ ਵੋਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਵੀ ਕਾਫੀ ਕੱਦ ਵੱਧਦਾ ਜਾ ਰਿਹਾ, ਇਸ ਕਰਕੇ ਇਸ ਸੀਟ ਤੋਂ ਵੀ ਉਹ ਕਿਸਮਤ ਅਜਮਾਉਣਾ ਚਾਹੁੰਦੇ। ਨਾਲ ਦੀ ਨਾਲ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਨੇ ਦਲਬੀਰ ਸਿੰਘ ਗੋਲਡੀ, ਜਿਹੜੇ ਧੂਰੀ ਤੋਂ ਵਿਧਾਇਕ ਰਹਿ ਚੁੱਕੇ ਨੇ 2017 ਦੇ ਵਿੱਚ, ਉਹ ਵੀ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਸ ਤੋਂ ਇਲਾਵਾ ਕੇਂਦਰੀ ਮੰਤਰੀ ਪਵਨ ਕੁਮਾਰ ਬੰਸਲ, ਜਿਹੜੇ ਚੰਡੀਗੜ੍ਹ ਦੇ ਵਿੱਚ ਕਾਫੀ ਵਾਰ ਐਮਪੀ ਬਣ ਚੁੱਕੇ ਨੇ, ਉਹਨਾਂ ਦਾ ਲੜਕਾ ਮਨੀਸ਼ ਬੰਸਲ 2022 ਦੇ ਵਿੱਚ ਬਰਨਾਲਾ ਤੋਂ ਐਮਐਲਏ ਦੀ ਚੋਣ ਲੜੀ ਸੀ, ਲੇਕਿਨ ਹਾਰ ਗਏ ਸੀ। ਹਾਲਾਂਕਿ ਤੱਪਾ ਮੰਡੀ ਦੇ ਰਹਿਣ ਵਾਲੇ ਪਵਨ ਕੁਮਾਰ ਬੰਸਲ ਬਾਅਦ 'ਚ ਚੰਡੀਗੜ੍ਹ ਵਕਾਲਤ ਕਰਦੇ ਕਰਦੇ ਚੰਡੀਗੜ੍ਹ 'ਚ ਸੈਟਲ ਹੋ ਗਏ। ਉਹਨਾਂ ਦਾ ਲੜਕਾ ਮਨੀਸ਼ ਬੰਸਲ ਵੀ ਚੋਣ ਮੈਦਾਨ ਵਿੱਚ ਉਤਰ ਸਕਦੇ ਹੈਗੇ ਨੇ। ਗੱਲ ਕਰਾਂਗੇ ਸ਼ਾਹੀ ਸ਼ਹਿਰ ਪਟਿਆਲਾ ਦੀ। ਪਟਿਆਲਾ ਤੋਂ ਕਿਉਂਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸੀਟ ਮੰਨੀ ਜਾਂਦੀ ਰਹੀ ਹੈ, ਉੱਥੋਂ ਪਰਨੀਤ ਕੌਰ ਨੇ ਕਾਂਗਰਸ ਪਾਰਟੀ ਦੇ ਸਿਟਿੰਗ ਐਮਪੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਨਿਕਾਲਾ ਕਰ ਦਿੱਤਾ ਹੈਗਾ। ਉੱਥੋਂ ਜਿਹੜੇ ਮੰਤਰੀ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਬ੍ਰਹਮ ਮਹਿੰਦਰਾ, ਬ੍ਰਹਮ ਮਹਿੰਦਰਾ ਦਾ ਲੜਕਾ ਮੋਹਿਤ ਮਹਿੰਦਰਾ, ਕਿਉਂਕਿ ਅਗਰ ਯੂਥ ਇਸ ਟਾਈਮ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ ਮੋਹਿਤ ਮਹਿੰਦਰਾ, ਤੇ ਅਗਰ ਯੂਥ ਦੇ ਪ੍ਰਧਾਨ ਨੂੰ ਟਿਕਟ ਦਿੱਤੀ ਗਈ ਤੇ ਲਾਜ਼ਮੀ ਤੌਰ ਤੇ ਮੋਹਿਤ ਮਹਿੰਦਰਾ ਦੇ ਵੀ ਚਾਂਸ ਕਾਫੀ ਨੇ। ਇਸ ਤੋਂ ਇਲਾਵਾ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਔਰ ਨਾਲ ਦੀ ਨਾਲ ਲਾਲ ਸਿੰਘ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਔਰ ਖੁਦ ਉਹਨਾਂ ਦਾ ਲੜਕਾ ਕਾਕਾ ਰਜਿੰਦਰ ਸਿੰਘ, ਉਹ ਵੀ ਮੈਦਾਨ ਦੇ ਵਿੱਚ ਨੇ, ਕਿਉਂਕਿ ਕਾਕਾ ਰਜਿੰਦਰ ਸਿੰਘ ਵੀ ਸਮਾਣੇ ਤੋਂ ਰਹਿ ਚੁੱਕੇ ਨੇ ਐਮਐਲਏ। ਹਾਲਾਂਕਿ ਕਾਂਗਰਸ ਪਾਰਟੀ ਦੇ ਕਈ ਲੀਡਰ ਚਾਹੁੰਦੇ ਨੇ ਕਿ ਪਟਿਆਲਾ ਤੋਂ ਨਵਜੋਤ ਸਿੰਘ ਸਿੱਧੂ ਲੜੇ, ਤੇ ਜੇ ਨਵਜੋਤ ਸਿੰਘ ਸਿੱਧੂ ਨਹੀਂ ਲੜਦੇ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਉਤਾਰਨਾ ਚਾਹੀਦਾ। ਹਾਲਾਂਕਿ ਡਾਕਟਰ ਨਵਜੋਤ ਕੌਰ ਸਿੱਧੂ ਦੀ ਜਿਹੜੀ ਸਿਹਤ ਆ ਉਹ ਆਗਿਆ ਨਹੀਂ ਦਿੰਦੀ। ਪਿੱਛੇ ਜਿਹੇ ਟਵੀਟ ਦੇ ਜ਼ਰੀਏ ਹੀ ਨਵਜੋਤ ਸਿੰਘ ਸਿੱਧੂ ਹੋਣੀਂ ਕਰ ਚੁੱਕੇ ਨੇ ਇਸ ਬਾਰੇ ਕਿ ਉਹ ਚੋਣ ਨਹੀਂ ਲੜਨਗੇ, ਨਾ ਉਹ ਲੜਨਗੇ, ਨਾ ਉਹਨਾਂ ਦੀ ਧਰਮ ਪਤਨੀ ਲੜਨਗੇ। ਅਗਰ ਨਵਜੋਤ ਸਿੰਘ ਸਿੱਧੂ ਕਿਉਂਕਿ ਪਟਿਆਲੇ ਨੂੰ ਆਪਣੀ ਜਨਮ ਭੂਮੀ ਮੰਨਦੇ ਨੇ ਤੇ ਅੰਮ੍ਰਿਤਸਰ ਨੂੰ ਆਪਣੀ ਕਰਮ ਭੂਮੀ ਮੰਨਦੇ ਨੇ, ਕਿਉਂਕਿ ਅੰਮ੍ਰਿਤਸਰ ਤੋਂ ਕਾਫੀ ਵਾਰ ਉਹ ਪਹਿਲਾਂ ਐਮਪੀ ਰਹਿ ਚੁੱਕੇ ਨੇ ਤਿੰਨ ਵਾਰ, ਫਿਰ ਉਹਨਾਂ ਦੀ ਪਤਨੀ ਅੰਮ੍ਰਿਤਸਰ ਈਸਟ ਤੋਂ ਐਮਐਲਏ ਰਹਿ ਚੁੱਕੇ ਨੇ, ਮੁੱਖ ਸੰਸਦੀ ਸਕੱਤਰ ਰਹਿ ਚੁੱਕੇ ਨੇ। 2017 ਦੇ ਵਿੱਚ ਖੁਦ ਨਵਜੋਤ ਸਿੰਘ ਸਿੱਧੂ ਹੋਣੀਂ ਉੱਥੋਂ ਐਮਐਲਏ ਬਣ ਕੇ ਮੰਤਰੀ ਬਣੇ ਸੀ ਤੇ 2022 ਦੇ ਵਿੱਚ ਇਸ ਵਾਰ ਉਹ ਹਾਰ ਗਏ ਸੀ। ਇਸ ਕੇ ਅਗਲੀ ਸੀਟ ਕਰਾਂਗੇ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਤੋਂ ਵੀ ਕਾਂਗਰਸ ਪਾਰਟੀ ਦੇ ਮੌਜੂਦਾ ਐਮਐਲਏ ਨੇ, ਐਮਪੀ ਨੇ ਡਾਕਟਰ ਅਮਰ ਸਿੰਘ ਹੋਣੀਂ। ਡਾਕਟਰ ਅਮਰ ਸਿੰਘ ਹੋਣੀਂ ਦੀ ਅਗਰ ਟਿਕਟ ਕੱਟੀ ਨਾ ਗਈ ਤਾਂ ਅਮਰ ਸਿੰਘ ਹੋਣੀਂ ਲੜਨਗੇ, ਨਹੀਂ ਤੇ ਇੱਥੋਂ ਸਾਬਕਾ ਵਿਧਾਇਕ ਜਿਹੜੇ ਨੇ ਲਖਬੀਰ ਸਿੰਘ ਲੱਖਾ, ਜਿਹੜੇ ਪਾਇਲ ਤੋਂ ਰਹਿ ਚੁੱਕੇ ਨੇ, ਉਹ ਵੀ ਜਿਹੜੇ ਨੇ ਲਾਈਨ 'ਚ ਲੱਗੇ ਹੋਏ ਨੇ। ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਬੱਸੀ ਪਠਾਣਾ ਤੋਂ ਜਿਹੜੇ ਐਮਐਲਏ ਰਹਿ ਚੁੱਕੇ ਨੇ ਕਾਂਗਰਸ ਦੇ ਗੁਰਪ੍ਰੀਤ ਸਿੰਘ ਜੀਪੀ, ਉਹ ਵੀ ਉਮੀਦਵਾਰ ਦੀ ਜਿਹੜੀ ਦੌੜ ਲੱਗੀ ਉਹਦੇ 'ਚ ਭੱਜ ਰਹੇ ਨੇ। ਹੁਣ ਗੱਲ ਕਰਾਂਗੇ ਲੋਕ ਸਭਾ ਸੀਟ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕਿਹੜੇ ਹੋ ਸਕਦੇ? ਵੈਸੇ ਤਾਂ ਇਸ ਸਮੇਂ ਬੀਜੇਪੀ ਦੇ ਕੋਲ ਆ ਹੁਸ਼ਿਆਰਪੁਰ, ਔਰ ਹੁਸ਼ਿਆਰਪੁਰ ਤੋਂ ਜਿਹੜੇ ਬੀਜੇਪੀ ਦੇ ਐਮਪੀ ਸਨ ਸੋਮ ਪ੍ਰਕਾਸ਼, ਉਹ ਇਸ ਟਾਈਮ ਸੈਂਟਰ ਦੇ ਵਿੱਚ ਵਜ਼ੀਰ ਨੇ। ਇਸ ਵਾਰ ਹੁਸ਼ਿਆਰਪੁਰ ਤੋਂ ਜਿਹੜੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਇਸ ਟਾਈਮ ਐਮਐਲਏ ਵੀ, ਉਹ ਵੀ ਦੌੜ ਦੇ ਵਿੱਚ ਨੇ। ਪਿਛਲੀ ਵਾਰ ਵੀ ਉਹ ਬਹੁਤ ਘੱਟ ਮਾਰਜਨ ਤੇ ਸੋਮ ਪ੍ਰਕਾਸ਼ ਜਿਹੜੇ ਬੀਜੇਪੀ ਦੇ ਉਮੀਦਵਾਰ ਉਹਨਾਂ ਕੋਲ ਹਾਰੇ ਸਨ। ਇਸ ਤੋਂ ਇਲਾਵਾ ਜਿਹੜੇ ਨੇ ਐਮਐਲਏ ਰਹਿ ਚੁੱਕੇ ਨੇ ਸ਼ਾਮ 84 ਤੋਂ ਪਵਨ ਕੁਮਾਰ ਆਦੀਆ, ਉਹ ਵੀ ਦੌੜ 'ਚ ਲੱਗੇ ਹੋਏ ਨੇ। ਅਗਰ ਜੇ ਚਰਨ ਸਿੰਘ ਚੰਨੀ ਦੀ ਵੀ ਇੱਥੇ ਮੰਗ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਵੀ ਇੱਥੋਂ ਜਿਹੜੇ ਸਾਬਕਾ ਸੀਐਮ ਰਹਿ ਚੁੱਕੇ ਨੇ ਉਮੀਦਵਾਰ ਬਣਾਇਆ ਜਾ ਸਕਦਾ। ਤੇ ਵੈਸੇ ਇਹਨਾਂ ਤਿੰਨਾਂ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ, ਪਵਨ ਕੁਮਾਰ ਆਦੀਆ, ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਇਲਾਵਾ ਇੱਕ ਚੌਥਾ ਨਵਾਂ ਨਾਮ ਵੀ ਚੋਣ ਮੈਦਾਨ ਵਿੱਚ ਆ ਚੁੱਕੇ ਨੇ। ਪੰਜਾਬੀ ਨੇ, ਆਈਪੀਐਸ ਆਫੀਸਰ ਰਹਿ ਚੁੱਕੇ ਨੇ, ਕੇਰਲਾ ਤੋਂ ਬਤੌਰ ਡੀਜੀਪੀ ਰੈਂਕ ਤੋਂ ਰਿਟਾਇਰ ਹੋਏ ਨੇ, ਜਿਨ੍ਹਾਂ ਦਾ ਨਾਮ ਸੁਦੇਸ਼ ਕੁਮਾਰ ਆ। ਤੇ ਸੁਦੇਸ਼ ਕੁਮਾਰ ਹੋਣੀਂ ਵੀ ਅੱਜ ਕੱਲ੍ਹ ਪਿੱਛੇ ਜਿਹੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤੇ ਅੱਜ ਕੱਲ੍ਹ ਉਹ ਵੀ ਚਰਚਾ ਦੇ ਵਿੱਚ ਨੇ ਕਿ ਉਹ ਵੀ ਹੁਸ਼ਿਆਰਪੁਰ ਤੋਂ ਉਮੀਦਵਾਰ ਬਣ ਸਕਦੇ ਨੇ, ਉਹ ਵੀ ਦੌੜ ਵਿੱਚ ਲੱਗ ਗਏ ਨੇ। ਗੱਲ ਕਰਾਂਗੇ ਫਿਰੋਜ਼ਪੁਰ ਸੀਟ ਦੀ, ਇੱਕ ਸਰਹੱਦੀ ਸੀਟ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਇਸ ਟਾਈਮ ਜਿਹੜੇ ਐਮਪੀ ਨੇ ਉਹ ਨੇ ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ। ਪਰ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤੇ ਇੱਥੋਂ ਜਿਹੜੇ ਰਵਿੰਦਰ ਆਂਵਲਾ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਰਹਿ ਚੁੱਕੇ ਨੇ, ਉਹ ਵੀ ਉਮੀਦਵਾਰ ਬਣ ਸਕਦੇ ਨੇ। ਰਵਿੰਦਰ ਆਂਵਲਾ ਤੋਂ ਇਲਾਵਾ ਜਿਹੜੇ ਸਾਬਕਾ ਐਮਪੀ ਰਹਿ ਚੁੱਕੇ ਨੇ ਸ਼ੇਰ ਸਿੰਘ ਘੁਬਾਇਆ, ਉਹ ਵੀ ਚਰਚਾ ਦੇ ਵਿੱਚ ਨੇ। ਔਰ ਇਸ ਤੋਂ ਇਲਾਵਾ ਸਾਬਕਾ ਐਮਐਲਏ ਜਿਹੜੇ ਦੋ ਦਫਾ ਰਹਿ ਚੁੱਕੇ ਨੇ ਪਰਮਿੰਦਰ ਸਿੰਘ ਪਿੰਕੀ, ਪਰਮਿੰਦਰ ਸਿੰਘ ਪਿੰਕੀ ਵੀ ਭੱਜ ਦੌੜ ਪੂਰੀ ਕਰ ਰਹੇ ਨੇ। ਇਹ ਤਿੰਨ ਨਾਮ ਨੇ ਫਿਰੋਜ਼ਪੁਰ ਤੋਂ ਹੁਣ ਤੱਕ ਸਾਹਮਣੇ ਆਏ ਨੇ, ਰਵਿੰਦਰ ਆਂਵਲਾ, ਸ਼ੇਰ ਸਿੰਘ ਘੁਬਾਇਆ ਅਤੇ ਪਰਮਿੰਦਰ ਸਿੰਘ ਪਿੰਕੀ।
ਗੱਲ ਲੁਧਿਆਣੇ ਦੀ ਕਰਾਂਗੇ। ਲੁਧਿਆਣਾ ਤੋਂ ਮੌਜੂਦਾ ਐਮਪੀ ਨੇ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਤਿੰਨ ਦਫਾ ਐਮਪੀ ਬਣ ਚੁੱਕੇ ਨੇ। ਸਭ ਤੋਂ ਪਹਿਲਾਂ ਉਹ 2009 ਦੇ ਵਿੱਚ ਅਨੰਦਪੁਰ ਸਾਹਿਬ ਤੋਂ ਬਣੇ ਸੀ, ਫਿਰ 2014 ਚ ਉਹ ਲੁਧਿਆਣਾ ਸ਼ਿਫਟ ਹੋ ਗਏ, ਲੁਧਿਆਣਾ ਤੋਂ ਐਮਪੀ ਬਣ ਗਏ, ਕਿਉਂਕਿ ਉਦੋਂ ਲੁਧਿਆਣਾ ਤੋਂ ਐਮਪੀ ਸਨ 2014 ਚ ਮਨੀਸ਼ ਤਿਵਾੜੀ। ਮਨੀਸ਼ ਤਿਵਾੜੀ ਲੜਨਾ ਨਹੀਂ ਚਾਹੁੰਦੇ ਸੀ, ਇਸ ਕਰਕੇ 2014 ਦੀ ਜਿਹੜੀ ਲੁਧਿਆਣਾ ਤੋਂ ਸੀਟ ਆ, ਉਹ ਰਵਨੀਤ ਸਿੰਘ ਬਿੱਟੂ ਨੇ ਜਿੱਤੀ। ਫਿਰ ਉਹ ਬਿੱਟੂ ਜਿੱਤ ਜਾਂਦੇ, ਫਿਰ 19 ਚ ਫਿਰ ਟਿਕਟ ਮਿਲਦੀ ਤੇ ਉਹ 19 ਚ ਵੀ ਐਮਪੀ ਬਣ ਜਾਂਦੇ। ਤੀਜੀ ਦਫਾ ਉਹ ਐਮਪੀ ਬਣੇ ਨੇ। ਇਸ ਵਾਰ ਫਿਰ ਉਹ ਲੁਧਿਆਣਾ ਤੋਂ ਲਾਜ਼ਮੀ ਤੌਰ ਤੇ, ਕਿਉਂਕਿ ਸੈਂਟਰ ਦੇ ਵਿੱਚ ਨਾਮ ਹੀ ਇੱਕ ਪਰਿਵਾਰ ਦਾ ਕਾਂਗਰਸ ਪਾਰਟੀ ਦੇ ਵਿੱਚ ਕੱਦ ਆ, ਬੇਅੰਤ ਸਿੰਘ ਹੋਣਾਂ ਦੇ ਪੋਤਰੇ ਨੇ, ਇਸ ਕਰਕੇ ਉਹ ਉਹਨਾਂ ਦੇ ਟਿਕਟ ਦੇ ਕੱਟਣ ਦੇ ਘੱਟ ਚਾਂਸ ਆ, ਮਿਲਣ ਦੇ ਜ਼ਿਆਦਾ ਚਾਂਸ ਨੇ। ਪਰ ਰਵਨੀਤ ਸਿੰਘ ਬਿੱਟੂ ਤੋਂ ਇਲਾਵਾ ਮਨੀਸ਼ ਤਿਵਾੜੀ, ਜਿਹੜੇ ਅਨੰਦਪੁਰ ਸਾਹਿਬ ਤੋਂ ਐਮਪੀ ਰਹੇ ਇਸ ਟਾਈਮ ਹਨ, ਉਹਨਾਂ ਦੀ ਵੀ ਇੱਛਾ ਕਿ ਜੇ ਅਨੰਦਪੁਰ ਸਾਹਿਬ ਦੀ ਬਜਾਏ ਲੁਧਿਆਣਾ ਤੋਂ ਵੀ ਲੜਨਾ ਚਾਹੁੰਦੇ ਨੇ ਤੇ ਚੰਡੀਗੜ੍ਹ ਤੋਂ ਵੀ ਲੜਨਾ ਚਾਹੁੰਦੇ। ਅਸਲ 'ਚ ਮਨੀਸ਼ ਤਿਵਾੜੀ ਹੋਣੀਂ ਸੈਂਟਰ ਕੋਟੇ 'ਚ ਆ, ਪੰਜਾਬ ਦਾ ਵਿੱਚ ਘੱਟ ਹੀ ਦਿਲ ਲੱਗਦਾ ਰਿਹਾ ਉਹਨਾਂ ਦਾ। ਕਦੀ ਉਹ ਲੁਧਿਆਣਾ ਤੋਂ ਐਮਪੀ ਬਣ ਜਾਂਦੇ, ਲੁਧਿਆਣਾ ਤੋਂ ਭੱਜ ਕੇ ਫਿਰ ਅਨੰਦਪੁਰ ਸਾਹਿਬ ਆ ਗਏ, ਅਨੰਦਪੁਰ ਸਾਹਿਬ ਤੋਂ ਐਮਪੀ ਬਣ ਗਏ ਤੇ ਫਿਰ ਕਿਤੇ ਨਾ ਕਿਤੇ ਉਹਨਾਂ ਦਾ ਚੰਡੀਗੜ੍ਹ ਵੀ ਦਿਲ ਧੜਕਦਾ ਰਹਿੰਦਾ ਹੈਗਾ। ਤੇ ਅੱਜ ਕੱਲ੍ਹ ਉਹ ਫਿਰ ਆ ਕਿ ਉਹਨਾਂ ਨੂੰ ਅਗਰ ਲੁਧਿਆਣਾ ਤੋਂ ਵੀ ਆ, ਕਿਉਂਕਿ ਲੁਧਿਆਣਾ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਮਜ਼ਦੂਰ ਭਾਈਚਾਰਾ ਵਸਦਾ ਤੇ ਮਨੀਸ਼ ਤਿਵਾੜੀ ਸਾਹਿਬ ਹੋਣੀਂ ਫਿਰ ਉੱਥੇ ਪ੍ਰਵਾਸੀ ਭਾਈਚਾਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਾਰ ਫਿਰ ਉੱਥੇ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ। ਜਿੱਥੇ ਰਵਨੀਤ ਸਿੰਘ ਬਿੱਟੂ, ਮਨੀਸ਼ ਤਿਵਾੜੀ, ਨਾਲ ਦੀ ਨਾਲ ਭਾਰਤ ਭੂਸ਼ਣ ਆਸ਼ੂ ਦੀ ਵੀ ਚਰਚਾ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਤੇ ਗੱਲ ਆਖਰੀ ਸੀਟ ਜਲੰਧਰ ਦੀ ਕਰਾਂਗੇ। ਜਲੰਧਰ ਕਾਂਗਰਸ ਦੀ ਹੀ ਬਹੁਤ ਵਾਰ ਸੀਟ ਝੋਲੀ ਦੇ ਵਿੱਚ ਰਹੀ ਆ। ਜਿਹੜੇ 2019 ਦੇ ਵਿੱਚ ਚੌਧਰੀ ਸੰਤੋਖ ਸਿੰਘ ਐਮਪੀ ਬਣੇ ਸੀ ਕਾਂਗਰਸ ਪਾਰਟੀ ਵੱਲੋਂ, ਉਹਨਾਂ ਦੀ ਜਦੋਂ ਭਾਰਤ ਜੋੜੋ ਯਾਤਰਾ ਜਦੋਂ ਰਾਹੁਲ ਗਾਂਧੀ ਦੀ ਜਲੰਧਰ ਪਹੁੰਚੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਜਿਹੜੀ ਆ ਚੌਧਰੀ ਸੰਤੋਖ ਸਿੰਘ ਹੋਣਾਂ ਦੀ ਮੌਤ ਹੋ ਜਾਂਦੀ ਆ। ਫਿਰ ਉੱਥੇ ਜਿਮਨੀ ਚੋਣ ਹੁੰਦੀ ਆ, ਜਿਮਨੀ ਚੋਣ ਜਿਹੜੀ aam aadmi party ਜਿੱਤ ਜਾਂਦੀ ਆ। ਚੋਣਾਂ ਤੋਂ ਮਹਿਜ ਹਫ਼ਤਾ ਪਹਿਲਾਂ ਕਾਂਗਰਸ ਪਾਰਟੀ ਦੇ ਵਿਧਾਇਕ ਜਿਹੜੇ ਰਹਿ ਚੁੱਕੇ ਸੀ ਸ਼ਿਵ ਕੁਮਾਰ ਰਿੰਕੂ, ਉਹ aam aadmi party 'ਚ ਸ਼ਾਮਲ ਹੋ ਜਾਂਦੇ ਨੇ ਤੇ ਫਿਰ ਉਹ ਜਿੱਤ ਜਾਂਦੇ ਨੇ। ਹਾਲਾਂਕਿ ਇਸ ਵਾਰ ਕਾਂਗਰਸ ਪਾਰਟੀ ਦੀ ਜਿਹੜੀ ਮਜ਼ਬੂਤ ਦਾਅਵੇਦਾਰੀ ਦੱਸੀ ਜਾ ਰਹੀ ਆ, ਉਹ ਚਰਨਜੀਤ ਸਿੰਘ ਚੰਨੀ ਦੀ ਦੱਸੀ ਜਾ ਰਹੀ ਆ। ਤੇ ਇਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਚੌਧਰੀ ਸੰਤੋਖ ਹੋਣਾਂ ਦਾ ਪਰਿਵਾਰ, ਉਹਨਾਂ ਦੀ ਪਤਨੀ ਜਿਹੜੇ ਨੇ, ਉਹਨਾਂ ਬਾਈ ਇਲੈਕਸ਼ਨ ਲੜੀ ਸੀ, ਹਾਰ ਗਏ ਸੀ ਸੁਸ਼ੀਲ ਕੁਮਾਰ ਰਿੰਕੂ ਦੇ ਕੋਲ। ਤੇ ਦੂਜਾ ਉਹਨਾਂ ਦੇ ਜਿਹੜੇ ਲੜਕੇ ਨੇ, ਜਿਹੜੇ ਇਸ ਟਾਈਮ ਫਿਲੌਰ ਤੋਂ ਐਮਐਲਏ ਨੇ ਚੌਧਰੀ ਵਿਕਰਮਜੀਤ ਸਿੰਘ, ਉਹ ਵੀ ਚਰਚਾ ਦੇ ਵਿੱਚ, ਲੇਕਿਨ ਚੌਧਰੀ ਖਾਤੇ 'ਚ ਇਹ ਸੀਟ ਜਾ ਸਕਦੀ। ਹਾਲਾਂਕਿ ਉੱਥੋਂ ਮਹਿੰਦਰ ਸਿੰਘ ਕੇਪੀ ਵੀ ਕਾਂਗਰਸ ਪਾਰਟੀ ਦੇ ਐਮਪੀ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਚਰਚਾ ਤੇ ਇਹ ਵੀ ਹੈ ਕਿ ਅਗਰ ਕਾਂਗਰਸ ਪਾਰਟੀ ਗਲਤੀ ਨਾ ਕਰਦੀ, ਤੇ ਚੌਧਰੀ ਪਰਿਵਾਰ ਨੂੰ ਟਿਕਟ ਦੇਣ ਦੀ ਬਜਾਏ ਜਿਮਨੀ ਚੋਣ ਚਰਨਜੀਤ ਸਿੰਘ ਚੰਨੀ ਨੂੰ ਦੇ ਦਿੰਦੇ ਤੇ ਲਾਜ਼ਮੀ ਤੌਰ ਤੇ ਚਰਨਜੀਤ ਸਿੰਘ ਚੰਨੀ ਨੇ ਉਹ ਜਲੰਧਰ ਦੀ ਜਿਮਨੀ ਚੋਣ ਜਿੱਤ ਜਾਣੀ ਸੀ ਤੇ ਪੰਜਾਬ ਦੇ ਵਿੱਚ aam aadmi party ਦੇ ਪੈਰ ਨਹੀਂ ਸੀ ਲੱਗਣੇ। ਲੇਕਿਨ ਕਾਂਗਰਸ ਪਾਰਟੀ ਦੇ ਲੀਡਰਾਂ ਤੇ ਕਈ ਤਰ੍ਹਾਂ ਦੀਆਂ ਵੰਨ ਸੁਵੰਨੀਆਂ ਗੱਲਾਂ ਸੁਣਨ ਚ ਆਉਂਦੀਆਂ ਕਿ ਕਿਤੇ ਨਾ ਕਿਤੇ ਸਰਕਾਰੀ ਤੌਰ ਤੇ ਕੁਝ ਨਾ ਕੁਝ ਘਾਲਾ ਮਾਲਾ ਹੋਇਆ ਸਰਕਾਰ ਨਾਲ ਮਿਲ ਕੇ। ਲੇਕਿਨ ਫਿਲਹਾਲ ਅਸੀਂ ਜ਼ਿਕਰ ਕੀਤਾ 13 ਸੀਟਾਂ ਦਾ। 13 ਸੀਟਾਂ ਤੋਂ ਕਾਂਗਰਸ ਪਾਰਟੀ ਦੇ ਕਿਹੜੇ ਸੰਭਾਵੀ ਉਮੀਦਵਾਰ ਆ, ਉਹਨਾਂ ਵਿੱਚ ਸਾਬਕਾ ਮੁੱਖ ਮੰਤਰੀ, ਸਾਬਕਾ ਡਿਪਟੀ ਸੀਐਮ, ਸਾਬਕਾ ਮੰਤਰੀ, ਸਾਬਕਾ ਐਮਐਲਏ, ਕੁਝ ਪ੍ਰਧਾਨਾਂ ਦੀਆਂ ਘਰਵਾਲੀਆਂ, ਕਿਸੇ ਦੀ ਧੀ ਵੀ ਦੌੜ ਦੇ ਵਿੱਚ ਆ। ਇੱਕ ਇਸ ਟਾਈਮ ਜਿਹੜੀ ਚਰਚਾ ਔਰ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਜ਼ਿਆਦਾ ਕਿ ਉਹ ਜਾਂ ਜਲੰਧਰ ਜਾਂ ਹੁਸ਼ਿਆਰਪੁਰ ਤੋਂ ਚੋਣ ਲੜ ਸਕਦੇ ਨੇ। ਔਰ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਵੀ ਦੱਸੇ ਜਾ ਰਹੇ ਜੇ ਜਾਣਕਾਰ ਹੈ ਕਿ ਇਸ ਟਾਈਮ ਕਾਂਗਰਸ ਪਾਰਟੀ ਦੇ ਜਿਹੜਾ ਦਲਿਤ ਕਾਡਰ ਆ ਜਾਂ ਦਲਿਤ ਕੋਟਾ, ਉਹਦੇ 'ਚ ਇਸ ਟਾਈਮ ਪੰਜਾਬ ਤੋਂ ਸੈਂਟਰ ਲੈਵਲ ਤੇ ਕੋਈ ਵੱਡਾ ਚਿਹਰਾ ਨਹੀਂ ਆ। ਉਸ ਚਿਹਰੇ ਦੀ ਜਗ੍ਹਾ ਜਾਂ ਚਿਹਰਾ ਬਣਾਉਣਾ ਚਾਹੁੰਦੇ ਨੇ ਚਰਨਜੀਤ ਸਿੰਘ ਚੰਨੀ। ਪਰ ਇਹ ਜਿਹੜੇ 13 ਸੀਟਾਂ ਤੇ ਉਮੀਦਵਾਰ ਜਿਹੜੇ ਸੰਭਾਵੀ, ਉਹਨਾਂ ਦਾ ਜ਼ਿਕਰ ਕੀਤਾ ਹੈਗਾ। ਇਸੇ ਤਰ੍ਹਾਂ aam aadmi party ਦਾ ਅਸੀਂ ਉਮੀਦਵਾਰਾਂ ਦਾ ਜ਼ਿਕਰ ਕਰ ਚੁੱਕੇ ਸੰਭਾਵੀ, ਅੱਜ ਕਾਂਗਰਸ ਦਾ, ਜਲਦ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਉਮੀਦਵਾਰਾਂ ਦਾ ਜਿਹੜੇ ਸੰਭਾਵੀ ਜ਼ਿਕਰ ਕਰਾਂਗੇ ਕਿ ਕਿਹੜੀ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਕਿਹਨੂੰ ਚੋਣ ਮੈਦਾਨ ਵਿੱਚ ਉਤਾਰ ਸਕਦੀ ਹੈ ਤੇ ਕਿਸ ਸੀਟ ਤੋਂ ਭਾਰਤੀ ਜਨਤਾ ਪਾਰਟੀ ਕਿਹਨੂੰ ਉਮੀਦਵਾਰ ਬਣਾ ਸਕਦੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।